ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੋ ਦਿਨ ਪਹਿਲਾਂ ਹੱਸਦੇ ਵਸਦੇ ਪੰਜਾਬ ਦੀ ਧਰਤੀ ਤੇ, ਜਿਹੜੀ ਕਿ ਅਕਾਲੀ ਭਾਜਪਾ ਤੇ ਕਾਂਗਰਸ ਤੋਂ ਦੁਖੀ ਹੋ ਕੇ ਲੋਕਾਂ ਨੇ ਬੜੇ ਚਾਅ ਨਾਲ ਸਰਕਾਰ ਬਣਾਈ ਸੀ, ਜਿਹੜੀ ਕਹਿੰਦੀ ਸੀ ਅਸੀਂ ਆਮ ਆ, ਆਮ ਘਰਾਂ ਦੇ ਆ, ਆਮ ਆਦਮੀ ਪਾਰਟੀ ਦੀ, ਉਹਦਾ ਆਗੂ ਵੀ ਇੱਕ ਮਾਸਟਰ ਦਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਣਾਇਆ ਗਿਆ। ਉਹ ਸਰਕਾਰ ਨੇ ਜਿਹੜੇ ਹੱਥ ਦਿਖਾਏ ਨੇ, ਉਹ ਵੀ ਇਤਿਹਾਸ 'ਚ ਕਾਲੇ ਅੱਖਰਾਂ 'ਚ ਲਿਖੇ ਜਾਣਗੇ। ਮੁੱਖ ਮੰਤਰੀ ਸਾਹਿਬ, ਤੁਸੀਂ ਜਿਹੜਾ ਭਾਜਪਾ ਦਾ ਛੋਟਾ ਬੱਚਾ ਬਣ ਕੇ, ਛੋਟਾ ਭਰਾ ਬਣ ਕੇ ਪਰਦੇ ਪਿੱਛੇ ਤੁਹਾਡੇ ਸੁਪਰੀਮੋ ਕੇਜਰੀਵਾਲ, ਜਿਹੜਾ ਕਿ ਆਪਣੇ ਕੇਸਾਂ ਤੋਂ ਬਚਣ ਦਾ ਮਾਰਾ ਤੁਹਾਡੇ ਮੋਢੇ ਤੇ ਧਰ ਕੇ ਚਲਾਉਣਾ ਚਾਹੁੰਦਾ ਹੈ, ਤੁਸੀਂ ਮੋਢਾ ਉਹਨੂੰ ਉਸ ਦਿਨ ਦੇਤਾ ਜਿੱਦਣ ਕਿਸਾਨ ਮਜ਼ਦੂਰਾਂ ਦਾ ਚੱਲ ਰਿਹਾ ਸ਼ਾਂਤੀਪੂਰਵਕ ਧਰਨਾ ਸ਼ੰਭੂ ਤੇ ਖਨੌਰੀ ਬਾਰਡਰ ਤੇ। ਕੀ ਸੀ? ਜੇ ਉਹ ਧਰਨਾ ਚੁਕਾਉਣਾ ਹੀ ਸੀ, ਉਹਨਾਂ ਨੂੰ ਹਫ਼ਤੇ ਦਾ ਟਾਈਮ ਦੇ ਕੇ ਚੁਕਾਉਣ ਦੇ, ਕਿੱਡੀ ਗੱਲ ਹੈ, ਤੁਹਾਡੀ ਪੰਜਾਬ ਦੀ ਧਰਤੀ ਤੇ ਲੱਗਿਆ ਸੀ। ਪਰ ਮੀਟਿੰਗ ਲਈ ਬੁਲਾਉਣਾ, ਕੇਂਦਰ ਦੇ ਵਜ਼ੀਰਾਂ ਨੇ ਆਉਣਾ, ਇੱਥੋਂ ਹੀ ਤੁਹਾਡੀ ਗੰਢ ਤੋਂ ਪਤਾ ਲੱਗਦਾ ਹੈ। ਕੇਂਦਰ ਦੇ ਵਜ਼ੀਰ, ਦਿਨ ਨੂੰ ਤੁਸੀਂ ਮੀਟਿੰਗ ਕਰ ਰਹੇ ਹੋ, ਕੇਂਦਰ ਦੇ ਵਜ਼ੀਰ ਉੱਥੋਂ ਤੁਰ ਜਾਂਦੇ ਨੇ। ਉਹ ਤੋਂ ਬਾਅਦ ਜਦੋਂ ਚੰਡੀਗੜ੍ਹ, ਜਿਹੜਾ ਸਾਤੋਂ ਧੱਕੇ ਨਾਲ ਖੋਹ ਲਿਆ ਦਿੱਲੀ ਨੇ, ਯੂਟੀ ਬਣਾਤਾ, ਉੱਥੋਂ ਬਾਹਰ ਨਿਕਲ ਕੇ ਆਉਂਦਾ ਕਿਸਾਨਾਂ ਦਾ ਵਫਦ ਤੁਹਾਡੇ ਨਾਲ ਗੱਲਾਂ ਕਰਨ ਤੋਂ ਬਾਅਦ, ਤੁਹਾਡੇ ਮੰਤਰੀ ਵਿੱਚ ਬੈਠੇ ਨੇ। ਇਤਰਾਜ਼ ਕਰਿਆ ਕਿਸਾਨਾਂ ਨੇ ਕਿ ਜੀ ਜਿਹੜੀ ਤੁਸੀਂ ਫੋਰਸ ਇਕੱਠੀ ਕਰ ਰਹੇ ਹੋ, ਸਾਨੂੰ ਖਦਸ਼ਾ ਕਿ ਤੁਸੀਂ ਦਿੱਲੀ ਦੇ ਹੱਥ ਤੇ ਚੜ੍ਹ ਕੇ ਤੁਸੀਂ ਮੋਰਚੇ ਨੂੰ ਖਰਾਬ ਕਰੋਗੇ, ਚੱਕੋਗੇ, ਨੁਕਸਾਨ ਕਰੋਗੇ ਕਰੋੜਾਂ ਦਾ। ਪਰ ਤੁਹਾਡੇ ਮੰਤਰੀ ਝੂਠ ਤਾਂ ਅਸੀਂ ਉਦੋਂ ਹੀ ਜਦੋਂ ਸਹੁੰ ਚੱਕਦੇ ਆ ਨਾ ਵਿਧੀ ਵਿਧਾਨ ਦੀ, ਕੈਬਨਿਟ ਮੰਤਰੀ ਬਣਨ ਦੀ, ਐਮਐਲਏ ਬਣਨ ਦੀ, ਉਦੋਂ ਹੀ ਨਾਲ ਹੀ ਸਹੁੰ ਚੱਕ ਲੈਂਦੇ ਝੂਠ ਦੀ ਕਿ ਦਾਤਾ ਸਾਨੂੰ ਮਾਫ ਕਰੀਂ, ਅਸੀਂ ਰੱਜ ਕੇ ਝੂਠ ਵੀ ਬੋਲਣਾ ਪੰਜੇ ਸਾਲ। ਉਹ ਮੰਤਰੀ ਕਹਿੰਦੇ ਗੱਲੇ ਨਹੀਂ ਜੀ ਕੋਈ, ਇਹਦਾ ਕੋਈ ਹੋਰ ਮਾਮਲਾ ਹੈ। ਇਹ ਇਹ ਵਿਸ਼ਵਾਸ 'ਚ ਲੈ ਕੇ ਮੋਹਾਲੀ ਐਂਟਰ ਹੋਏ ਨਹੀਂ ਯਾਰ, ਜਦੇ ਗੱਡੀਆਂ ਪੁਲਿਸ ਦੀਆਂ ਧਾੜਾਂ ਨੇ ਮੂਹਰੇ ਲਾ ਕੇ ਕਿਸਾਨਾਂ ਨੂੰ ਇਸ ਤਰ੍ਹਾਂ ਚੱਕ ਕੇ ਲੈ ਗਏ ਜਿਵੇਂ ਉਹ ਕੋਈ ਪਾਕਿਸਤਾਨ ਦਾ ਬਹੁਤ ਵੱਡਾ ਮੂਵ, ਬੰਗਲਾਦੇਸ਼ ਦਾ ਬਹੁਤ ਵੱਡੀ ਮੂਵ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੀ ਹੈ ਤੇ ਉਹਨਾਂ ਨੂੰ ਇੱਥੋਂ ਦੀ ਫੋਰਸ ਫਟਾਫਟ ਤੁੰਨ ਕੇ, ਚੁੱਕ ਕੇ ਲਿਜਾ ਕੇ ਜੇਲ੍ਹਾਂ 'ਚ ਸਿੱਟ ਦਿੰਦੀ ਹੈ। ਤੁਸੀਂ ਜਿਹੜਾ ਇਹ ਵਰਤਾਰਾ ਕਰਿਆ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਇਸ ਦੀ ਅਸੀਂ ਪੂਰਜੋਰ ਨਿੰਦਿਆ ਕਰਦੇ ਹਾਂ। ਜੇ ਅੱਜ ਵੀ ਸਰਕਾਰ 'ਚ ਮਾੜੀ ਮੋਟੀ ਵੀ ਅਣਖ ਤੇ ਗੈਰਤ ਹੈ। ਹੁਣ ਤਾਂ ਚੱਕ ਲਿਆ ਨਾ ਤੁਹਾਨੇ ਮੋਰਚਾ, ਖੁਸ਼ ਹੋ ਲੋ, ਲੱਡੂ ਵੰਡ ਲੋ, ਨੱਚੋ। ਇਸ ਵਾਰੀ ਨੱਚੇ ਨਹੀਂ ਝਾੜੂ ਵਾਲੇ, ਇਹ ਪਤਾ ਨਹੀਂ ਕਿਉਂ ਭੁੱਲ ਗਏ। ਨਹੀਂ, ਇਹ ਨੱਚਦੇ ਹੁੰਦੇ ਨੇ ਬਹੁਤ ਵੱਡਾ, ਅਸੀਂ ਮਾਰਕਾ ਮਾਰ ਕੇ ਭੰਗੜਾ ਪਾਉਂਦੇ ਨੇ, ਲੱਡੂ ਵੰਡਦੇ ਨੇ, ਪਰ ਇੱਥੇ ਇਸ ਵਾਰੀ ਤੁਸੀਂ ਗਲਤੀ ਕਰ ਗਏ। ਇਹ ਜੇ ਤੁਹਾਡੇ ਮਨ 'ਚ ਹੈ, ਜ਼ਰੂਰ ਕਰ ਲੈਣਾ ਚਾਹੀਦਾ, ਮੈਂ ਤੁਹਾਨੂੰ ਰਾਏ ਦਿੰਦਾ। ਦੂਜੇ ਬੰਨੇ ਮੈਂ ਕਹਿਣਾ, ਅਕਾਲੀ ਦਲ ਸੁਤੰਤਰ ਕਿਤੇ ਵੀ ਧੱਕਾ ਜੁਰਮ ਕਾਂਗਰਸ ਕਰੇ, ਅਕਾਲੀ ਭਾਜਪਾ ਬਾਦਲ ਕੇ ਕਰਨ, ਅਸੀਂ ਉਦੋਂ ਵੀ ਨਾ ਜੇਲ੍ਹਾਂ ਤੋਂ ਡਰਿਆ, ਨਾ ਅੱਤਿਆਚਾਰ ਤੋਂ ਡਰਿਆ, ਹਿੱਕ ਠੋਕ ਕੇ ਉਹਨਾਂ ਦਾ ਵਿਰੋਧ ਕਰਦੇ ਰਹੇ ਹਾਂ। ਅੱਜ ਤੁਸੀਂ ਜਿਨ੍ਹਾਂ ਨੂੰ ਲੋਕਾਂ ਨੇ ਬੜੇ ਖੁਸ਼ੀ ਤੇ ਚਾਅ ਨਾਲ, ਸਾਡੇ ਵੀ ਬੰਦਿਆਂ ਨੇ ਹਾਅ ਦਾ ਨਾਰਾ ਮਾਰ ਕੇ ਵੀ ਯਾਰ ਇਹ ਹੋ ਸਕਦਾ ਇਹ ਬੰਦੇ ਵਿਚਾਰੇ ਸਾਊ ਜੇ ਲੱਗਦੇ ਨੇ, ਕੋਈ ਮੋਬਾਈਲ ਸਮਾਰਦਾ, ਕੋਈ ਕੁਛ ਕਰਦਾ। ਇੱਕ ਇਹਨਾਂ ਦਾ ਜਿਹੜਾ ਸੁਪਰੀਮੋ ਹੈ ਉਹ ਦਿੱਲੀ 'ਚ ਦੋ ਤਿੰਨ ਵਾਰੀ ਲਗਾਤਾਰ ਕਬਜ਼ਾ ਕਰ ਗਿਆ, ਵੀ ਇਹਨਾਂ 'ਚ ਕੋਈ ਗੁਣ ਹੋਣਾ ਵੀ ਆਪਾਂ ਉਹ ਗੁਣ ਦਾ ਲਾਹਾ ਪੰਜਾਬ ਵਾਲੇ ਵੀ ਲੈ ਲਈਏ ਜਿਹੜੇ ਕਰਜ਼ੇ 'ਚ ਡੁੱਬੇ ਜਾ ਰਹੇ ਹਾਂ। ਅਸੀਂ ਤਾਂ ਲਾਲਚ ਕਰ ਗਏ, ਲਾਲਚ 'ਚ ਆ ਕੇ ਤੁਹਾਨੂੰ ਲਿਆਇਆ, ਪਰ ਹੁਣ ਤੁਸੀਂ ਆਪਣੇ ਹਾਥੀ ਦੇ ਦੰਦ ਦਿਖਾਣੇ ਕੋ ਔਰ ਖਾਣੇ ਕੋ ਔਰ, ਉਹ ਕਹਾਵਤ ਤੁਹਾਡੇ ਤੇ ਢੁੱਕੀ। ਅਕਾਲੀ ਦਲ ਸੁਤੰਤਰ ਕੱਲ ਨਾਭੇ ਦੇ ਵਿੱਚ ਤੁਹਾਡੇ ਸੁਪਰੀਮੋ ਕੇਜਰੀਵਾਲ ਦਾ ਤੇ ਦੂਜੇ ਬੰਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੇ ਸੈਕੰਡਲੀ ਜਿਹੜਾ ਅਸੀਓ ਮਾਸਟਰ ਜੀ ਦਾ ਬੇਟਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਾਇਆ, ਇਹਨਾਂ ਦਾ ਪੁਤਲਾ ਫਾੜ ਕੇ ਰੋਸ ਕਰਾਂਗੇ। ਨਾਲ ਕਹਿਣਾ ਚਾਹੁੰਦੇ ਆ ਵੀ ਤੁਸੀਂ ਅੱਜ ਸ਼ਾਮ ਤੱਕ ਇਹਨਾਂ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰਿਹਾ ਕਰੋ, ਘਰਾਂ ਨੂੰ ਭੇਜੋ। ਜਿਹੜਾ ਤੁਸੀਂ ਆ ਅੱਜ ਮੀਟਿੰਗ ਦਾ ਡਰਾਮਾ ਕਰ ਰਹੇ ਹੋ, ਇਹ ਮੀਟਿੰਗ ਬਾਅਦ ਚ ਕਿਸਾਨਾਂ ਨੂੰ ਬੁਲਾਇਓ ਜਾਂ ਤੁਸੀਂ ਘਰਾਂ ਨੂੰ ਭੇਜ ਦੋਗੇ। ਅੱਜ ਤੁਸੀਂ ਕਿਸਾਨਾਂ 'ਚ ਫੁੱਟ ਪਾਉਣ ਦੇ ਮਾਰੇ ਅੱਜ ਮੀਟਿੰਗ ਦਾ ਤਾਂ ਜਾਣ ਕੇ ਤੁਹਾਡੇ ਉਹੀ ਮੰਤਰੀ ਝੂਠਿਆਂ ਨੇ, ਉਹੀ ਮੰਤਰੀਆਂ ਨੇ ਤਾਂ ਕਿਹਾ ਕਿ ਲੋਕਾਂ ਦੇ ਅੱਖਾਂ 'ਚ ਕੱਟਾ ਪਾਉਣ ਲਈ ਹਾਲੇ ਕਸਰ ਨਾ ਰਹਿ ਜੇ, ਪਰ ਲੋਕ ਜਾਗਦੇ ਨੇ, ਸਭ ਪਤਾ ਲੋਕਾਂ ਨੂੰ ਵੀ ਇਹ ਕੋਈ ਕੁਛ ਹੋ ਰਿਹਾ। ਸੁਚੇਤ ਹੋ ਜਾਓ ਮੁੱਖ ਮੰਤਰੀ ਸਾਹਿਬ, ਇੰਨਾ ਥੱਲੇ ਨਾ ਲੱਗੋ ਸੁਪਰੀਮੋ ਦੇ ਅਰ ਭਾਜਪਾ ਦੇ ਕਿ ਤੁਸੀਂ ਹੱਸਦੇ ਵਸਦੇ ਪੰਜਾਬ ਨੂੰ ਅੱਗਾ ਲਾਉਣ ਵੱਲ ਨੂੰ ਜਾ ਰਹੇ ਹੋ। ਇਹਨੂੰ ਪੰਜਾਬ ਨੂੰ ਬਸ ਲੈਣ ਤੋਂ ਅਸੀਂ ਚੁਰਾਸੀ ਤੋਂ ਦੇਖਦੇ ਆ ਰਹੇ ਹਾਂ। ਮੈਂ ਜਦ ਪੰਜਾਬ ਮਾੜਾ ਜਿਹਾ ਉੱਭਰਦਾ, ਕੋਈ ਨਾ ਕੋਈ ਇਹੀ ਜਿਹੀ ਮੂਟ ਮੂਵਮੈਂਟ ਉਠਾਈ ਜਾਂਦੀ ਹੈ, ਫੇਰ ਉਹ ਅਸੀਂ ਢੱਠੇ ਖੂਹ 'ਚ ਸਿੱਟ ਦਿੰਦੇ ਆ। ਇਸ ਲਈ ਸਾਡੇ ਬੱਚੇ ਰੁਜ਼ਗਾਰ ਲਈ ਬਾਹਰ ਜਾਂਦੇ ਨੇ, ਤਰਸ ਕਰ ਲਓ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।